ਇਸ ਟਾਈਮ Bathinda ਦੇ ਅਧੀਨ ਪੈਂਦੇ ਪਿੰਡ ਬੁਰਜ ਮਹਿਮਾ 'ਚ ਮੌਜੂਦ ਹੈ, ਜਿੱਥੇ ਬੀਤੀ ਰਾਤ ਪਾਕਿਸਤਾਨ ਵੱਲੋਂ ਤਿੰਨ ਜਿਹੜੀਆਂ ਮਿਜ਼ਾਈਲਾਂ ਇਸ ਪਿੰਡ 'ਚ ਜਿਹੜੀਆਂ ਦਾਗੀਆਂ ਗਈਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਿੰਡ ਬੁਰਜ ਮਹਿਮਾ ਦੀਆਂ, ਜਿੱਥੇ ਬੀਤੀ ਰਾਤ ਪਾਕਿਸਤਾਨ ਵੱਲੋਂ ਇਸ ਪਿੰਡ 'ਚ ਜਿਹੜੀਆਂ ਤਿੰਨ ਮਿਜ਼ਾਈਲਾਂ ਜਿਹੜੀਆਂ ਦਾਗੀਆਂ ਗਈਆਂ। ਤਸਵੀਰਾਂ ਤੁਹਾਨੂੰ ਉਸ ਪਿੰਡ ਦੀਆਂ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਮੀਡੀਆ ਦੀ ਜਿਹੜੀ ਅੱਗੇ ਜਾਣ ਤੇ ਜਿਹੜੀ ਪਾਬੰਦੀ ਲਗਾਈ ਹੋਈ ਹੈ। ਤਸਵੀਰਾਂ ਤੁਹਾਨੂੰ ਉਸ ਪਿੰਡ ਦੀਆਂ ਦਿਖਾ ਰਹੇ ਹਾਂ, ਜਿੱਥੇ ਬੀਤੀ ਰਾਤ ਪਾਕਿਸਤਾਨ ਵੱਲੋਂ ਤਿੰਨ ਜਿਹੜੀਆਂ ਮਿਜ਼ਾਈਲਾਂ ਦਾਗੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਇੰਡੀਆ ਦੀ ਆਰਮੀ ਨੇ ਇਹ ਮਿਜ਼ਾਈਲਾਂ ਨੂੰ ਹਵਾ 'ਚ ਹੀ ਜਿਹੜਾ ਤਹਿਸ ਨਹਿਸ ਜਿਹੜਾ ਕਰਕੇ ਰੱਖ ਦਿੱਤਾ ਅਤੇ ਕੋਈ ਵੀ ਪਿੰਡ 'ਚ ਨੁਕਸਾਨ ਨਹੀਂ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਪਿੰਡ ਬੁਰਜ ਮਹਿਮਾ Bathinda ਦੀਆਂ। Bathinda ਪੁਲਿਸ ਵੀ ਕਾਫੀ ਵੱਡੀ ਤਾਦਾਦ 'ਚ ਇੱਥੇ ਪਹੁੰਚੀ ਹੋਈ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਪਿੰਡ ਬੁਰਜ ਮਹਿਮਾ ਦੀਆਂ। ਕੁਝ ਸਾਡੇ ਨਾਲ ਪਿੰਡ ਦੇ ਮੋਤਬਰ ਵਿਅਕਤੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਜੋ ਪਾਕਿਸਤਾਨ ਨੇ ਕੱਲ ਜਿਹੜਾ Bathinda 'ਚ ਜਿਹੜਾ ਕਈ ਜਗ੍ਹਾ ਤੇ ਜਿਹੜਾ ਹਮਲਾ ਕੀਤਾ ਤੇ ਮਿਜ਼ਾਈਲਾਂ ਜਿਹੜੀਆਂ ਪਾਕਿਸਤਾਨ ਵੱਲੋਂ ਦਾਗੀਆਂ ਗਈਆਂ। ਸਾਡੇ ਨਾਲ ਪਿੰਡ ਦੇ ਕੁਝ ਲੋਕ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਪਾਕਿਸਤਾਨ ਵੱਲੋਂ ਕੱਲ ਹਮਲਾ ਕੀਤਾ ਗਿਆ ਹੈ, ਵੱਖ-ਵੱਖ ਜਗ੍ਹਾ ਤੇ ਮਿਜ਼ਾਈਲਾਂ ਜਿਹੜੀਆਂ ਦਾਗੀਆਂ ਗਈਆਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਅੱਜ ਦਾ ਮਾਹੌਲ ਆ ਉਹ ਬੜਾ ਉਹ ਬਣਿਆ ਹੋਇਆ ਹੈ। ਤੋ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਡਰਨ ਦੀ ਲੋੜ ਨਹੀਂ ਹੈ। ਸਰਕਾਰ ਦੇ ਜੋ ਰੈਗੂਲੇਸ਼ਨ ਹੈ ਉਹਨਾਂ ਦੇ ਮੁਤਾਬਕ ਆਪਾਂ ਨੂੰ ਉਹਨਾਂ ਦੀ ਫੋਲੋ ਪਾਲਣਾ ਕਰਨੀ ਚਾਹੀਦੀ ਹੈ, ਠੀਕ ਹੈ ਨਾ? ਚਲੋ ਸਾਡੀ ਜਿਹੜੀ ਆਰਮੀ ਆ, ਸਾਨੂੰ ਉਹਨਾਂ ਤੇ ਬਹੁਤ ਵੱਡਾ ਮਾਣ ਹੈਗਾ ਗਾ ਕਿ ਉਹ ਬਹੁਤ, ਅਸੀਂ ਵੀ ਉਹਨਾਂ ਦੇ ਨਾਲ ਹੈ ਤੇ ਉਹ ਬੜਾ ਮੁਸ਼ੱਕਤ ਦੇ ਨਾਲ ਮਤਲਬ ਕਿ ਲੜਾਈ ਲੜ ਰਹੀ ਹੈ। ਤਾਂ ਸਾਨੂੰ ਪੂਰਾ ਬਹੁਤ ਸਾਡੀ ਭਾਰਤੀ ਫੌਜ ਤੇ, ਤਿੰਨੋਂ ਹੀ ਫੌਜਾਂ ਤੇ ਸਾਨੂੰ ਬਹੁਤ ਵੱਡਾ ਮਾਣ ਹੈਗਾ।
ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਠਾਣਾ ਸਿੰਘ ਹੈ ਜੀ।
ਤੇ ਇਸੇ ਪਿੰਡ ਦੇ ਹੀ ਹੋ ਤੁਸੀਂ?
ਬਿਲਕੁਲ ਜੀ, ਮੈਂ ਪਿੰਡ ਬੁਰਜ ਮਹਿਮਾ ਦਾ ਵਸਨੀਕ ਹਾਂ।
ਅੱਛਾ, ਜੇ ਗੱਲ ਕਰੀਏ ਬੀਤੀ ਰਾਤ ਦੀ ਤਾਂ ਕਿੰਨੇ ਵਜੇ ਦੀ ਇਹ ਘਟਨਾ ਹੈ?
ਇਹ ਬਾਈ ਜੀ ਕੋਈ ਕਰੀਬ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ। ਤੋ ਲੋਕ ਬੜੇ ਆਪਦਾ ਖਾ ਪੀ ਕੇ, ਰੋਟੀ ਪਾਣੀ ਖਾ ਕੇ ਆਪਦਾ ਪਏ ਸੀਗੇ। ਤੋ ਅਚਾਨਕ ਹੀ ਦੋ ਤਿੰਨ ਮਤਲਬ ਕਿ ਉੱਪਰ ਅਸਮਾਨ ਦੇ ਵਿੱਚ ਕੋਈ ਅੱਗਨੁਮਾ ਚੀਜ਼ ਦਿਖੀ ਹੈ, ਜਿਵੇਂ ਮਿਜ਼ਾਈਲ ਟਾਈਪ ਦਿਖੀ ਹੈਗੀ ਹੈ। ਤੋ ਲੋਕਾਂ ਦੇ ਇੱਕ ਵਾਰੀ ਤੋਂ ਸਹਿਮ ਦਾ ਮਾਹੌਲ ਜਿਹਾ ਬਣਿਆ ਸੀਗਾ। ਤਾਂ ਚਲੋ ਲੋਕਾਂ ਨੂੰ ਅਸੀਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਫੋਨ ਵਗੈਰਾ ਕਰਕੇ ਬਾਬਾ ਨੂੰ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਲਾਈਟਾਂ ਬੰਦ ਕਰਵਾਈਆਂ ਜਾਣ। ਤਾਂ ਉਸ ਤੋਂ ਬਾਅਦ ਚਲੋ ਲਾਈਟਾਂ ਬੰਦ ਹੋ ਗਈਆਂ ਤਾਂ ਲੋਕਾਂ ਦਾ ਇੱਕ ਵਾਰੀ ਮਾਹੌਲ ਵੀ ਮਤਲਬ ਕਿ ਵਧੀਆ ਸ਼ਾਂਤ ਹੋ ਗਿਆ।
ਅੱਛਾ ਬਾਈ ਜੀ, ਜੇ ਗੱਲ ਕਰੀਏ ਕਿੰਨੀਆਂ ਮਿਜ਼ਾਈਲਾਂ ਇਸ ਪਿੰਡ 'ਚ ਡਿੱਗੀਆਂ?
ਇੱਥੇ ਬਾਈ ਜੀ ਸਾਡੇ ਪਿੰਡ ਤੋਂ ਬਾਹਰ ਡਿੱਗੀਆਂ ਖੇਤਾਂ ਦੇ ਵਿੱਚ, ਉਹ ਤਿੰਨ ਮਿਜ਼ਾਈਲਾਂ ਡਿੱਗੀਆਂ, ਜਿਨ੍ਹਾਂ ਦਾ ਅਸੀਂ ਆ ਕੇ ਸਵੇਰੇ ਸਾਨੂੰ ਪਤਾ ਲੱਗਿਆ ਹੈਗਾ ਗਾ। ਲੋਕ ਆਪਦੇ ਕੰਮਾਂ ਕਾਰਾਂ ਵਾਸਤੇ ਜੋ ਖੇਤਾਂ ਦੇ ਵਿੱਚ ਆਏ ਤਾਂ ਉਦੋਂ ਪਤਾ ਲੱਗਿਆ।
ਦੇਖੋ, ਜੇ ਆਪਾਂ ਗੱਲ ਕਰੀਏ, ਭਾਰਤੀ ਸੈਨਾ ਨੇ ਜਿਹੜੀਆਂ ਹਵਾ 'ਚ ਜਿਹੜੀਆਂ ਇਹ ਮਿਜ਼ਾਈਲਾਂ ਹੈ, ਇਹਨਾਂ ਨੂੰ ਤਹਿਸ ਨਹਿਸ ਕਰਤਾ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ। ਇਹਨਾਂ ਨੂੰ ਜਿਹੜਾ ਵੀ ਜੋ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ ਭਾਰਤੀ ਫੌਜ ਨੇ।
ਅੱਛਾ, ਪਿੰਡ 'ਚ ਜੇ ਗੱਲ ਕਰੀਏ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੁਝ ਨਹੀਂ ਹੋਇਆ ਬਾਈ ਜੀ, ਬਾਹਰ ਖੇਤਾਂ ਦੇ ਵਿੱਚ ਹੀ ਡਿੱਗੀਆਂ ਗਈਆਂ, ਇੱਥੇ ਕੋਈ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਵੀ ਭਾਰਤੀ ਸੈਨਾ ਨੇ ਜਿਹੜੀਆਂ ਹਵਾ 'ਚ ਜਿਹੜੀਆਂ ਇਹਨਾਂ ਨੂੰ ਤਹਿਸ ਨਹਿਸ ਕਰਤਾ।
ਬਿਲਕੁਲ ਜੀ, ਬਹੁਤ ਸ਼ਲਾਘਾਯੋਗ ਹੈ ਭਾਰਤੀ ਫੌਜ ਦਾ ਇਹ ਕੰਮ ਆ ਜਿਹੜਾ, ਤੋਂ ਅਸੀਂ ਤਾਂ ਇਹਨੂੰ ਬਹੁਤ ਵੱਡੀ ਇੱਕ ਉਹ ਜਿੱਤ ਸਮਝਦੇ ਹਾਂ।
ਬਾਈ ਜੀ, ਜੇ ਗੱਲ ਕਰੀਏ, ਪਾਕਿਸਤਾਨ ਅਤੇ ਭਾਰਤ ਦੇ ਵਿੱਚ ਪੂਰਾ ਤਣਾਅ ਬਣ ਚੁੱਕਿਆ ਹੈਗਾ, ਜੰਗ ਦਾ ਪੂਰਾ ਜਿਹੜਾ ਮਾਹੌਲ ਬਣ ਚੁੱਕਿਆ ਹੈਗਾ, ਇਸ ਨੂੰ ਲੈ ਕੇ ਖਾਸ ਕਰਕੇ Bathinda ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਜੋ ਸਰਕਾਰ ਦੇ ਰੂਲ ਹੈ ਉਹਨਾਂ ਦੇ ਮੁਤਾਬਕ ਸਾਨੂੰ ਚੱਲਣਾ ਚਾਹੀਦਾ ਹੈਗਾ। ਜੋ ਆਉਂਦੀਆਂ ਡਾਇਰੈਕਸ਼ਨ ਆਉਂਦੀਆਂ ਗਵਰਨਮੈਂਟ ਦੀਆਂ, ਵੀ ਸਾਨੂੰ ਉਹਨਾਂ ਨੂੰ ਫਾਲੋ ਕਰਨਾ ਕਰਨਾ ਚਾਹੀਦਾ ਹੈਗਾ। ਕਿਸ ਤਰੀਕੇ ਨਾਲ ਆਪਾਂ ਰਹਿਣਾ, ਕਿਸ ਤਰੀਕੇ ਨਾਲ ਆਪਾਂ ਆਪਦਾ ਕੰਮਕਾਰ ਕਰਨੇ ਹੈਗੇ ਆ, ਕਿੰਨਾ ਟਾਈਮ ਹੈ, ਅਹ ਕਦੋਂ ਆਪਾਂ ਬੱਤੀਆਂ ਬੰਦ ਕਰਨੀਆਂ ਹੈਗੀਆਂ। ਤੋ ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਪਿੰਡ ਦੇ ਮੋਹਤਬਰ ਹੋਣ ਦੇ ਨਾਤੇ ਵੀ ਭਾਈ ਜਿਹੜੀਆਂ ਲਾਈਟ ਆ ਉਹ ਸਮਾਂ ਸਮੇਂ ਸਿਰ ਸਾਢੇ ਸੱਤ ਅੱਠ ਵਜੇ ਤੋਂ ਬਾਅਦ ਬੰਦ ਕਰ ਦਿੱਤੀਆਂ ਜਾਣ।
ਬਿਲਕੁਲ ਜੀ ਬਿਲਕੁਲ, ਕਹਿੰਦੇ ਇੰਡੀਆ ਦੀ ਆਰਮੀ ਤੇ ਸਾਨੂੰ ਪੂਰਾ ਭਰੋਸਾ, ਤੇ ਸਾਡੇ ਨਾਲ ਹੋਰ ਵੀ ਪਿੰਡ ਦੇ ਇੱਥੇ ਪਿੰਡ ਦੇ ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਹੈ, ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਜੋ ਕੱਲ ਬੀਤੀ ਰਾਤ ਜੋ ਮਿਜ਼ਾਈਲਾਂ ਤੁਹਾਡੇ ਪਿੰਡ 'ਚ ਜਿਹੜੀਆਂ ਤਿੰਨ ਦਾਗੀਆਂ ਗਈਆਂ ਪਾਕਿਸਤਾਨ ਵੱਲੋਂ, ਕੀ ਕਹਿਣਾ ਚਾਹੋਗੇ?
ਸਰ, ਜਿਹੜਾ ਇਹ ਜੰਗ ਦਾ ਮਾਹੌਲ ਬਣ ਰਿਹਾ ਲੋਕਾਂ ਤੇ ਹੈ ਤਾਂ ਇਹ ਮਾੜੀ ਗੱਲ। ਅਸੀਂ ਚਾਹੁੰਦੇ ਹਾਂ, ਅਪੀਲ ਵੀ ਕਰਦੇ ਹਾਂ ਵੀ ਦੋਵਾਂ ਤੋਂ, ਨਾ ਕੋਈ ਪਾਕਿਸਤਾਨ ਵੱਲੋਂ ਤੇ ਨਾ ਸਾਡੀ ਇੰਡੀਆ ਵੱਲੋਂ ਕੋਈ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾਵੇ, ਕਿਉਂਕਿ ਲੋਕਾਂ ਦੇ ਧੀ ਪੁੱਤ ਬਾਰਡਰਾਂ ਤੇ ਬੈਠੇ ਆ। ਸਰ, ਇਹ ਮਤਲਬ ਚੰਗੀ ਗੱਲ ਨਹੀਂ, ਅਸੀਂ ਚਾਹੁੰਦੇ ਨਹੀਂ।
ਸਰਪੰਚ ਸਾਹਿਬ, ਜੇ ਗੱਲ ਕਰੀਏ, ਕਿੰਨੇ ਵਜੇ ਦੀ ਇਹ ਘਟਨਾ ਹੈ?
ਇਹ ਗਿਆਰਾਂ ਕੁ ਵਜੇ ਦੀ ਜੀ।
ਤੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਪਿੰਡ ਦਾ?
ਮਾਹੌਲ ਸਾਰਾ ਜਦੋਂ ਇੱਕ ਵਾਰੀ ਮਤਲਬ ਖੜਕਾ ਦੜਕਾ ਜਿਹਾ ਹੋਇਆ, ਲੋਕਾਂ ਨੂੰ ਮਤਲਬ ਹਫੜਾ ਦਫੜੀ ਤਾਂ ਮਚਦੀ ਹੈ, ਪਰ ਉਦੋਂ ਬਾਅਦ ਮਾਹੌਲ ਸ਼ਾਂਤ ਹੈ, ਕੋਈ ਏਡੀ ਗੱਲ ਨਹੀਂ, ਕੋਈ ਪੈਨਿਕ ਵਾਲੀ ਗੱਲ ਕੋਈ ਨਹੀਂ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਤਰ੍ਹਾਂ ਦੀਆਂ ਕੋਈ ਵੀਡੀਓ ਬਣਾ ਬਣਾ ਕੇ ਨਾ ਪਾਓ ਕਿ ਲੋਕਾਂ 'ਚ ਦਹਿਸ਼ਤ, ਮਤਲਬ ਦਹਿਸ਼ਤ ਦਾ ਮਾਹੌਲ ਬਣੇ।
ਸਰਪੰਚ ਸਾਹਿਬ, ਜੇ ਗੱਲ ਕਰੀਏ ਆਪਾਂ, ਇੰਡੀਆ ਦੀ ਆਰਮੀ ਵੱਲੋਂ ਆਸਮਾਨ 'ਚ ਹੀ ਜਿਹੜੀਆਂ ਇਹ ਮਿਜ਼ਾਈਲਾਂ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਸਰ, ਇਹਦੇ ਬਾਰੇ ਅਜੇ ਕੁਝ ਨਹੀਂ, ਜਿੰਨਾ ਚਿਰ ਟੀਮ ਨਹੀਂ ਆ ਕੇ ਸਾਨੂੰ ਕਨਫਰਮ ਕਰਦੀ ਵੀ ਇਹ ਆਪਣੀਆਂ ਮਝੈਲਾਂ ਕਿੱਥੋਂ ਦੀਆਂ ਸੀਗੀਆਂ, ਕਿਵੇਂ ਸੀਗੀਆਂ, ਸਾਨੂੰ ਕੁਝ ਕਨਫਰਮ ਨਹੀਂ ਇਹਦੇ ਬਾਰੇ ਵੀ ਕਿ ਮਤਲਬ ਕਿੱਥੋਂ ਆਈਆਂ ਸੀ, ਕਿਵੇਂ ਆਈਆਂ ਸੀ।
ਭਾਰਤ ਦੀ ਸੈਨਾ ਤੇ ਤੁਹਾਨੂੰ ਭਰੋਸਾ ਹੈ?
ਪੂਰਾ ਭਰੋਸਾ ਜੀ, ਪੂਰਨ ਭਰੋਸਾ ਜੀ। ਮਾਣ ਵੀ ਹੈ ਸਾਨੂੰ ਆਪਦੀ ਫੌਜ ਤੇ, ਤਿੰਨਾਂ ਫੌਜਾਂ ਤੇ ਸਾਨੂੰ ਪੂਰਾ ਮਾਣ ਹੈ।
ਬਿਲਕੁਲ ਜੀ ਬਿਲਕੁਲ, ਏਸੀ ਪਿੰਡ ਬੁਰਜ ਮਹਿਮਾ ਦੇ ਲੋਕ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਸਾਨੂੰ ਭਾਰਤੀ ਸੈਨਾ ਤੇ ਪੂਰਾ ਜਿਹੜਾ ਮਾਣ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪਿੰਡ 'ਚ ਬੀਤੀ ਰਾਤ ਪਾਕਿਸਤਾਨ ਵੱਲੋਂ ਤਿੰਨ ਜਿਹੜੀਆਂ ਮਿਜ਼ਾਈਲਾਂ ਦਾਗੀਆਂ ਗਈਆਂ ਅਤੇ ਇੰਡੀਆ ਦੀ ਆਰਮੀ ਵੱਲੋਂ ਇਹਨਾਂ ਮਿਜ਼ਾਈਲਾਂ ਨੂੰ ਜਿਹੜਾ ਆਸਮਾਨ 'ਚ ਹੀ ਜਿਹੜਾ ਤਹਿਸ ਨਹਿਸ ਇਹਨਾਂ ਮਿਜ਼ਾਈਲਾਂ ਨੂੰ ਕਰ ਦਿੱਤਾ ਗਿਆ ਅਤੇ ਇਹਨਾਂ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜੋ Bathinda ਪ੍ਰਸ਼ਾਸਨ ਵੱਲੋਂ ਹਦਾਇਤਾਂ ਹੈ, ਉਹਨਾਂ ਨੂੰ ਜਿਹੜੇ ਲੋਕ ਹੈ ਉਹ ਫੋਲੋ ਕਰਨ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, ਪਿੰਡ ਬੁਰਜ ਮਹਿਮਾ, Bathinda.